ਅੰਗੁਰਾਲ ਸਾਹਿਬ, ਅੱਜ ਆਪਣੇ ਸਾਥੀਆਂ ਨੂੰ ਭਾਜਪਾ ਦਾ ਪੱਲਾ ਫੜਾਇਆ ਹੈਗਾ।
ਜਲੰਧਰ ਦੇ ਲੋਕ ਆਮ ਆਦਮੀ ਪਾਰਟੀ ਮੁਕਤ ਹੋਣਾ ਚਾਹੁੰਦੇ ਆ ਕਿ ਅਸੀਂ ਕਿਸ ਜਾਲ 'ਚ ਫਸ ਗਏ ਸੀ 2.5 ਸਾਲ ਪਹਿਲੇ।
ਜਿਹੜੀਆਂ ਗੱਲਾਂ ਤੁਸੀਂ ਅੱਜ ਕਰ ਰਹੇ ਹੋ, ਜਦੋਂ 2022 ਦੀਆਂ ਚੋਣਾਂ ਚੱਲ ਰਹੀਆਂ ਸੀ, ਆਪਾਂ ਇੱਕ ਉੱਥੇ ਪੈਲਸ ਦੇ ਪਾਰਕ ਦੇ ਵਿੱਚ ਮਿਲੇ ਸੀ, ਤੁਹਾਡੇ ਨਾਲ ਗੱਲਬਾਤ ਹੋਈ ਸੀ, ਇਹੀ ਗੱਲਾਂ ਤੁਸੀਂ ਉਦੋਂ ਆਮ ਆਦਮੀ ਪਾਰਟੀ ਲਈ ਕਹਿੰਦੇ ਸੀ।
ਕਿ ਅਸੀਂ ਲੋਕ ਹੀ ਆਮ ਆਦਮੀ ਪਾਰਟੀ ਨੂੰ ਘਰ ਘਰ ਲੈ ਕੇ ਗਏ ਆ, ਅਸੀਂ ਲੋਕ ਹੀ ਲੈ ਕੇ ਗਏ, ਉਹਨਾਂ ਗੱਲਾਂ ਹੀ ਵੱਡੀਆਂ ਕੀਤੀਆਂ। 34,000 ਫਾਰਮ ਮੈਂ ਆਪਣੇ ਹਲਕੇ 'ਚ ਭਰਾਇਆ ਆਪਣੀ ਭੈਣਾਂ ਮਾਵਾਂ ਦਾ। ਅੱਜ ਉਹ ਇੰਤਜ਼ਾਰ ਕਰ ਰਹੀਆਂ, ਕਿੱਥੇ 26,000, ਕਿੱਥੇ 1000 ਰੁਪਏ ਮਹੀਨਾ। ਇਹ ਲੋਕ ਅੱਜ ਪੁਰਾਣੇ ਸਕੂਲਾਂ ਨੂੰ ਚੂਨਾ ਪੱਤੀ ਲਾ ਕੇ ਇਹ ਕਹਿ ਰਹੇ ਕਿ ਸਕੂਲ ਆਫ ਐਮੀਨੈਂਸ ਬਹੁਤ ਸੋਹਣੇ ਬਣ ਗਏ। ਜਲੰਧਰ ਦੀ ਕਾਰਪੋਰੇਸ਼ਨ 2 ਸਾਲ ਹੋ ਗਏ ਠੱਪ ਪਈ ਹੈ। ਜਲੰਧਰ ਦੀ ਕਾਰਪੋਰੇਸ਼ਨ ਦੇ ਵਿੱਚ ਕੋਈ ਵਾਲੀ ਵਾਰਸ ਨਹੀਂ ਹੈ।
ਤੇ ਜਿਵੇਂ ਤੁਸੀਂ ਜ਼ਿਕਰ ਕਰਦੇ ਆ ਰਹੇ ਸੀਗੇ, ਇੱਕ ਆਪਰੇਸ਼ਨ ਚਲਾਇਆ ਗਿਆ, Operation Lotus ਆਪਰੇਸ਼ਨ, ਉਹ ਤੁਸੀਂ ਆਪਣੇ ਵੱਲੋਂ ਬੜਾ ਵੱਡਾ ਦਾਅਵਾ ਕੀਤਾ ਕਿ ਸਾਡੇ ਤੱਕ ਵੀ ਪਹੁੰਚ ਹੋਈ, ਪੈਸਿਆਂ ਦਾ ਜ਼ਿਕਰ ਹੋਇਆ, ਸਾਰਾ ਕੁਝ ਹੋਇਆ, ਮੁੜ ਕੇ ਉਹ ਗੱਲ ਠੰਡੇ ਬਸਤੇ 'ਚ ਪੈ ਗਈ, ਤੁਸੀਂ ਵੀ ਨਹੀਂ ਮੁੜ ਕੇ ਬੋਲੇ ਉਸ ਮਸਲੇ ਤੇ।
ਉਹ ਮਿਸ਼ਨ ਲੋਟਸ ਜਿਹੜਾ ਹੈ, ਸਾਨੂੰ ਫੋਨ ਜਿਹੜੇ ਕਰਵਾਏ ਗਏ, ਸਾਨੂੰ ਬਾਅਦ ਚੋਂ ਪਤਾ ਲੱਗਿਆ ਉਹ ਆਮ ਆਦਮੀ ਪਾਰਟੀ ਦੀ ਇੱਕ ਸਟਿੱਕ ਤਿਆਰ ਕੀਤੀ ਹੋਈ ਹੈ। ਜਦੋਂ ਆਮ ਆਦਮੀ ਪਾਰਟੀ ਦੇ ਜਦੋਂ ਗ੍ਰਾਫ ਡਿੱਗਦਾ, ਕਦੀ ਕੋਈ ਮੰਤਰੀ ਠੋਕ ਦਿੰਦੇ ਆ, ਕਦੀ ਕੋਈ ਐਮਐਲਏ ਤਾਂ ਟੰਗ ਦਿੰਦੇ ਆ, ਕਦੀ ਮਿਸ਼ਨ ਲੋਟਸ ਲੈ ਆਉਂਦੇ ਆ। ਅਗਰ ਵਿਜੇ ਸਿੰਗਲਾ ਜੀ ਨੇ ਕਰਪਸ਼ਨ ਕੀਤੀ ਹੈ, ਅੱਜ ਸਭ ਤੋਂ ਅਗਲੀ ਕਤਾਰ ਦੇ ਵਿੱਚ ਵਿਜੇ ਸਿੰਗਲਾ ਕੋਲ ਬਹਿੰਦਾ। ਆਮ ਆਦਮੀ ਪਾਰਟੀ ਦੀ ਕੋਈ ਮੀਟਿੰਗ ਹੋਵੇ, ਐਮਐਲਏ ਦੀ ਕੋਈ ਮੀਟਿੰਗ ਹੋਵੇ, ਮੁੱਖ ਮੰਤਰੀ ਘਰ ਕੋਈ ਡਿਨਰ ਹੋਵੇ, ਮੁੱਖ ਮੰਤਰੀ ਘਰ ਕੋਈ ਲੰਚ ਹੋਵੇ, ਅੱਗੇ ਵਿਜੇ ਸਿੰਗਲਾ ਬੈਠਾ। ਉਹਦਾ ਬਾਹਰ ਲੋਕਾਂ ਦੀ ਨਜ਼ਰਾਂ ਦੇ ਵਿੱਚ ਆਇਆ ਕਿ ਮੁੱਖ ਮੰਤਰੀ ਨੇ ਇੱਕ ਮੰਤਰੀ ਟੰਗ ਦਿੱਤਾ। Punjab ਦੇ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਲਈ ਆਪਣੇ ਮੰਤਰੀ ਨੂੰ ਟੰਗ ਦਿੰਦੇ ਆ, ਆਪਣੇ ਐਮਐਲਏ ਨੂੰ ਟੰਗ ਦਿੰਦੇ ਆ।
ਇਸ ਵਕਤ ਸਾਡੇ ਨਾਲ ਸ਼ੀਤਲ ਅੰਗੁਰਾਲ ਜੀ ਨੇ, ਕਿਉਂਕਿ ਹਾਲ ਹੀ ਦੇ ਵਿੱਚ ਭਾਜਪਾ ਜੁਆਇਨ ਕੀਤੀ ਤੇ ਬਹੁਤ ਸਾਰੀਆਂ ਚਰਚਾਵਾਂ ਚੱਲੀਆਂ। ਅੰਗੁਰਾਲ ਸਾਹਿਬ, ਅੱਜ ਆਪਣੇ ਸਾਥੀਆਂ ਨੂੰ ਭਾਜਪਾ ਦਾ ਪੱਲਾ ਫੜਾਇਆ ਹੈਗਾ, ਕੀ ਮਨ ਦੇ ਵਿੱਚ ਸੋਚ ਚੱਲ ਰਹੀ ਹੈ ਇਸ ਵੇਲੇ ਕਿ ਪਾਰਟੀ ਵਧੀਆ ਰਿਸਪਾਂਸ ਮਿਲ ਰਿਹਾ ਹੈਗਾ ਜਲੰਧਰ ਦੇ ਵਿੱਚ?
ਜਲੰਧਰ ਦੇ ਲੋਕ ਆਮ ਆਦਮੀ ਪਾਰਟੀ ਮੁਕਤ ਹੋਣਾ ਚਾਹੁੰਦੇ ਆ ਕਿ ਅਸੀਂ ਕਿਸ ਜਾਲ 'ਚ ਫਸ ਗਏ ਸੀ 2.5 ਸਾਲ ਪਹਿਲੇ, ਉਥੋਂ ਨਿਕਲੀਏ। ਅਸੀਂ ਉਸ ਸਰਕਾਰ ਨਾਲ ਜੁੜੀ ਜਿਹੜੀ ਸਾਡੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੀ ਹੈ। ਅੱਜ ਲੋਕ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕਰ ਭਾਜਪਾ 'ਚ ਆ ਰਹੇ ਆ। ਭਾਜਪਾ 'ਚ ਆਉਣ ਦੇ ਵਿੱਚ ਉਹਨਾਂ ਦਾ ਸਵਾਗਤ ਕਰਦਾ, ਧੰਨਵਾਦ ਕਰਦਾ, ਪਰ ਜੋ ਉਮੀਦਾਂ ਇਹਨਾਂ ਨੂੰ ਹੈ, ਮੈਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੂਰਾ ਕਰਨਗੇ। ਜੋ ਸੇਵਾ ਜਲੰਧਰ ਦੇ ਲੋਕ ਸੁਸ਼ੀਲ ਕੁਮਾਰ ਰਿੰਕੂ ਨੂੰ ਦੇਣਗੇ, ਉਹ ਪੂਰੀਆਂ ਸੇਵਾ ਨਿਭਾ ਕੇ ਆਪਣੇ ਹਲਕੇ ਦੀ ਗੱਲ ਕਰੇਗਾ।
ਅੰਗੁਰਾਲ ਸਾਹਿਬ, ਜਿਹੜੀਆਂ ਗੱਲਾਂ ਤੁਸੀਂ ਅੱਜ ਕਰ ਰਹੇ ਹੋ, ਜਦੋਂ 2022 ਦੀਆਂ ਚੋਣਾਂ ਚੱਲ ਰਹੀਆਂ ਸੀ, ਆਪਾਂ ਇੱਕ ਉੱਥੇ ਪੈਲਸ ਦੇ ਪਾਰਕ ਦੇ ਵਿੱਚ ਮਿਲੇ ਸੀ, ਤੁਹਾਡੇ ਨਾਲ ਗੱਲਬਾਤ ਹੋਈ ਸੀ, ਇਹੀ ਗੱਲਾਂ ਤੁਸੀਂ ਉਦੋਂ ਆਮ ਆਦਮੀ ਪਾਰਟੀ ਲਈ ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਇੱਕ ਵੱਖਰੀ ਚੀਜ਼ ਲੈ ਕੇ ਆਊਗੀ। ਇੰਨੀ ਛੇਤੀ ਮੋਹ ਭੰਗ ਕਾਹਤੋਂ ਹੋ ਗਿਆ ਤੁਹਾਡਾ?
ਮੈਂ ਤੁਹਾਡੇ ਚੈਨਲ ਤੋਂ ਮਾਧਿਅਮ ਨਾਲ ਪੁੱਛਣਾ ਚਾਹੁੰਦਾ ਕਿ ਅਸੀਂ ਲੋਕ ਹੀ ਆਮ ਆਦਮੀ ਪਾਰਟੀ ਨੂੰ ਘਰ ਘਰ ਲੈ ਕੇ ਗਏ ਹਾਂ, ਅਸੀਂ ਲੋਕ ਹੀ ਲੈ ਕੇ ਗਏ, ਉਹਨਾਂ ਗੱਲਾਂ ਹੀ ਵੱਡੀਆਂ ਕੀਤੀਆਂ। ਆ 34,000 ਫਾਰਮ ਮੈਂ ਆਪਣੇ ਹਲਕੇ 'ਚ ਭਰਾਇਆ ਆਪਣੀ ਭੈਣਾਂ ਮਾਵਾਂ ਦਾ। ਅੱਜ ਉਹ ਇੰਤਜ਼ਾਰ ਕਰ ਰਹੀਆਂ, ਕਿੱਥੇ 26,000, ਕਿੱਥੇ 1000 ਰੁਪਏ ਮਹੀਨਾ, 26,000 ਦਾ ਇੰਤਜ਼ਾਰ ਕਰ ਰਹੀਆਂ। ਇਹਨਾਂ ਨੇ ਸਕੂਲਾਂ ਦੀ ਗੱਲ ਕੀਤੀ ਸੀ, ਜਲੰਧਰ ਦੇ ਵਿੱਚ ਸਕੂਲ ਆਫ ਐਮੀਨੈਂਸ ਕਿੱਥੇ ਆ?
ਜਲੰਧਰ ਦੇ ਵਿੱਚ ਕਿੱਥੇ ਹੈ ਪੀਜੀਆਈ ਦਾ ਹਸਪੀਟਲ? ਅਗਰ ਇਹਨਾਂ ਲੋਕਾਂ ਨੇ ਕੋਈ ਵਾਅਦਾ ਨਹੀਂ ਪੂਰਾ ਕੀਤਾ ਤੇ ਇਹਨਾਂ ਲੋਕਾਂ ਦਾ ਵਿਰੋਧ ਹੀ ਕਰਾਂਗੇ ਨਾ। ਇਹ ਲੋਕ ਅੱਜ ਪੁਰਾਣੇ ਸਕੂਲਾਂ ਨੂੰ ਚੂਨਾ ਪੱਤੀ ਲਾ ਕੇ ਇਹ ਕਹਿ ਰਹੇ ਕਿ ਸਕੂਲ ਆਫ ਐਮੀਨੈਂਸ ਬਹੁਤ ਸੋਹਣੇ ਬਣ ਗਏ। ਅਗਰ Punjab ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਵੀ ਨਹੀਂ ਪੂਰੇ Punjab ਦੇ ਵਿੱਚ ਇੱਕ ਨਵੇਂ ਸਕੂਲ ਦੀ ਰੱਖੀ ਹੋਵੇ, ਮੈਂ ਸਾਰੀ ਲਾਈਫ ਦੇ ਲਈ ਰਾਜਨੀਤੀ ਸੰਨਿਆਸ ਲੈਣ ਨੂੰ ਤਿਆਰ ਹਾਂ। ਅਗਰ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੀ ਹਸਪੀਟਲ ਦੀ ਨੀਂਹ ਰੱਖੀ ਹੋਵੇ ਆਪਣੇ 2.5 ਸਾਲਾਂ ਦੇ ਵਿੱਚ, ਮੈਂ ਇਸ ਰਾਜਨੀਤੀ ਤੋਂ ਸੰਨਿਆਸ ਲੈਣ ਨੂੰ ਤਿਆਰ ਹੈ। ਇਹ ਸਾਡੇ ਪੁਰਾਣੇ ਉਹ ਬਣੇ ਹਸਪੀਟਲ, ਪੁਰਾਣੇ ਬਣੇ ਸਕੂਲ, ਉਹਨੂੰ ਚੂਨਾ ਪੱਤੀ ਲਾ ਕੇ ਸਕੂਲ ਆਫ ਐਮੀਨੈਂਸ। ਭਗਵੰਤ ਮਾਨ ਦੀ ਸਰਕਾਰ ਕੰਮ ਕਰ ਰਹੀ ਹੈ, ਭਗਵੰਤ ਮਾਨ ਦੀ ਸਰਕਾਰ ਨੇ ਬਦਲਾਅ ਕਰ ਦਿੱਤਾ। ਅੱਜ ਉਹ ਦੂਜੀਆਂ ਸਰਕਾਰਾਂ ਦਾ ਕੰਮ ਕੀਤਾ, ਅੱਜ ਉੱਥੇ ਆਪਣੀਆਂ ਮੋਹਰਾਂ ਲਗਾ ਕੇ ਕੰਮ ਕਰ ਰਿਹਾ, ਪਰ ਜ਼ੀਰੋ ਲੈਵਲ ਦੇ ਉੱਤੇ। ਅੱਜ ਜਲੰਧਰ ਦੀ ਕਾਰਪੋਰੇਸ਼ਨ 2 ਸਾਲ ਹੋ ਗਏ ਠੱਪ ਪਈ ਹੈ। ਜਲੰਧਰ ਦੀ ਕਾਰਪੋਰੇਸ਼ਨ ਦੇ ਵਿੱਚ ਕੋਈ ਵਾਲੀ ਵਾਰਸ ਨਹੀਂ ਹੈ। ਇਹ ਲੋਕ ਗੱਲਾਂ ਕਰ ਰਹੇ ਵੱਡੀਆਂ ਵੱਡੀਆਂ। ਅੱਜ ਜਲੰਧਰ ਦੇ ਲੋਕ ਇੱਕ ਲਾਈਟ ਲੈਣ ਨੂੰ ਤਰਸ ਰਹੇ ਆ, ਲਾਈਟ ਲੈਣ ਨੂੰ। ਤੇ ਮੁੱਖ ਮੰਤਰੀ 2 ਦਿਨ ਪਹਿਲੇ ਜਲੰਧਰ ਚ ਆਏ ਸੀ ਰੋਡ ਸ਼ੋਅ ਕਰਨ ਦੇ ਲਈ, ਵੱਡਾ ਰੋਡ ਸ਼ੋਅ ਕਰਨ ਦੇ ਲਈ, ਜਿਹੜਾ 400 ਮੀਟਰ ਦਾ ਰੋਡ ਸ਼ੋਅ ਸੀ। ਠੀਕ ਹੈ, ਬੜੀ ਸ਼ਰਮ ਦੀ ਗੱਲ ਹੈ, ਇੱਕ ਜਲੰਧਰ ਚ ਮਿਨਿਸਟਰ ਹੋਵੇ, 2 ਐਮਐਲਏ ਹੋਣ, 6 ਹਲਕਾ ਇੰਚਾਰਜ ਹੋਣ, ਇੱਕ ਲਿਆਂਦਾ ਬਾਹਰੋਂ ਕੈਂਡੀਡੇਟ ਹੋਵੇ ਤੇ 6-700 ਬੰਦਾ ਇਕੱਠਾ ਹੋਵੇ, 800 ਵੀ ਨਹੀਂ ਪਾਰ ਕਰ ਸਕੇ। ਗੱਲਾਂ ਕਰ ਰਹੇ 13 ਪਾਰ ਦੀਆਂ। ਜਲੰਧਰ ਦੇ ਲੋਕ ਜਾਣ ਚੁੱਕੇ ਆ, ਜਲੰਧਰ ਦੇ ਲੋਕ ਸਬਕ ਸਿਖਾਉਣਗੇ। 1 ਤਰੀਕ ਨੂੰ ਇੱਕ ਇੱਕ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾ ਕੇ।
ਅੰਗੁਰਾਲ ਜੀ, ਜਿਹੜੀਆਂ ਗੱਲਾਂ ਸਿਆਸਤ ਦੇ ਵਿੱਚ ਇਸ ਵੇਲੇ ਚੱਲ ਰਹੀਆਂ, ਤੁਸੀਂ ਆਪਣੇ ਵੱਲੋਂ ਰੱਜ ਕੇ ਦੱਸ ਰਹੇ ਹੋ ਕਿ ਜਲੰਧਰ ਦੇ ਵਿੱਚ ਉਹ ਰਿਸਪੌਂਸ ਆਮ ਆਦਮੀ ਪਾਰਟੀ ਨੂੰ ਨਹੀਂ ਮਿਲ ਰਿਹਾ, ਪਰ ਸਭ ਤੋਂ ਵੱਡੀ ਗੱਲ ਇਹ ਵੀ ਹੈ, ਨਾਲ ਦੀ ਨਾਲ ਜ਼ਿਕਰ ਜੇ ਅਸੀਂ ਕਰਦੇ ਚੱਲੀਏ, ਜਿਵੇਂ ਤੁਸੀਂ ਜ਼ਿਕਰ ਕਰਦੇ ਆ ਰਹੇ ਸੀਗੇ, ਇੱਕ ਆਪਰੇਸ਼ਨ ਚਲਾਇਆ ਗਿਆ, Operation Lotus ਆਪਰੇਸ਼ਨ, ਉਹ ਤੁਸੀਂ ਆਪਣੇ ਵੱਲੋਂ ਬੜਾ ਵੱਡਾ ਦਾਅਵਾ ਕੀਤਾ ਕਿ ਸਾਡੇ ਤੱਕ ਵੀ ਪਹੁੰਚ ਹੋਈ, ਪੈਸਿਆਂ ਦਾ ਜ਼ਿਕਰ ਹੋਇਆ, ਸਾਰਾ ਕੁਝ ਹੋਇਆ, ਮੁੜ ਕੇ ਉਹ ਗੱਲ ਠੰਡੇ ਬਸਤੇ 'ਚ ਪੈ ਗਈ, ਤੁਸੀਂ ਵੀ ਨਹੀਂ ਮੁੜ ਕੇ ਬੋਲੇ ਉਸ ਮਸਲੇ ਤੇ। ਉਹ ਮਸਲਾ ਕਿੱਥੇ ਕੁ ਹੈਗਾ, ਕੀ ਕਾਰਵਾਈ ਚਾਹੁੰਦੇ ਆ ਤੁਸੀਂ?
ਉਹ ਮਿਸ਼ਨ ਲੋਟਸ ਜਿਹੜਾ ਹੈ, ਸਾਨੂੰ ਫੋਨ ਜਿਹੜੇ ਕਰਵਾਏ ਗਏ, ਸਾਨੂੰ ਬਾਅਦ ਚੋਂ ਪਤਾ ਲੱਗਿਆ ਉਹ ਆਮ ਆਦਮੀ ਪਾਰਟੀ ਦੀ ਇੱਕ ਸਟਿੱਕ ਤਿਆਰ ਕੀਤੀ ਹੋਈ ਹੈ। ਜਦੋਂ ਆਮ ਆਦਮੀ ਪਾਰਟੀ ਦਾ ਜਦੋਂ ਗ੍ਰਾਫ ਡਿੱਗਦਾ, ਕਦੀ ਕੋਈ ਮੰਤਰੀ ਠੋਕ ਦਿੰਦੇ ਆ, ਕਦੀ ਕੋਈ ਐਮਐਲਏ ਟੰਗ ਦਿੰਦੇ ਆ, ਕਦੀ ਮਿਸ਼ਨ ਲੋਟਸ ਲੈ ਆਉਂਦੇ ਆ। ਅਗਰ ਮਿਸ਼ਨ ਲੋਟਸ ਦੇ ਵਿੱਚ ਅਗਰ ਕੋਈ ਬੰਦਾ ਸਾਨੂੰ ਕਾਲ ਕਰਕੇ ਪੈਸੇ ਦੀ ਆਫਰ ਦੇ ਰਿਹਾ, ਅਸੀਂ ਉਹਦੇ ਬਾਈ ਨੇਮ ਨਾਮ ਦਿੱਤਾ ਮੁੱਖ ਮੰਤਰੀ ਨੂੰ, ਬਾਈ ਨੇਮ ਨੰਬਰ ਦਿੱਤਾ ਉਹਨਾਂ ਦਾ, ਉਹਨਾਂ ਦੀ ਰਿਕਾਰਡਿੰਗ ਦਿੱਤੀ ਹੈ। ਠੀਕ ਹੈ, 26 ਮਹੀਨੇ ਸਰਕਾਰ ਸੁੱਤੀ ਪਈ ਹੈ, ਸਰਕਾਰ ਬੰਦੇ ਨਹੀਂ ਫੜ ਸਕੀ। ਇਸ ਕਰਕੇ ਸਾਨੂੰ ਹੌਲੀ ਹੌਲੀ ਪਤਾ ਬਾਅਦ ਚੋਂ ਲੱਗਿਆ ਕਿ ਇਹ ਸਾਰਾ ਪਲਾਨ ਇਹਨਾਂ ਦਾ ਆਪਣਾ ਪਲਾਨ ਸੀ। ਅਗਰ ਅੱਜ ਦੀ ਗੱਲ ਕਰਾਂ, ਜੇ ਇਹਨਾਂ ਦੇ ਮੰਤਰੀ ਅੱਜ ਕਹਿੰਦੇ ਆ, ਮੈਂ ਨਹੀਂ ਕਹਿ ਰਿਹਾ, ਮੈਂ ਵਿਜੇ ਸਿੰਗਲਾ ਜੀ ਦੀ ਬਹੁਤ ਰਿਸਪੈਕਟ ਕਰਦਾ, ਮੇਰੇ ਲਈ ਮੇਰੇ ਪਿਤਾ ਤੁੱਲੇ ਆ। ਅਗਰ ਵਿਜੇ ਸਿੰਗਲਾ ਜੀ ਨੇ ਕਰਪਸ਼ਨ ਕੀਤੀ ਆ, ਅੱਜ ਸਭ ਤੋਂ ਅਗਲੀ ਕਤਾਰ ਦੇ ਵਿੱਚ ਵਿਜੇ ਸਿੰਗਲਾ ਕੋਲ ਬਹਿੰਦਾ। ਆਮ ਆਦਮੀ ਪਾਰਟੀ ਦੀ ਕੋਈ ਮੀਟਿੰਗ ਹੋਵੇ, ਐਮਐਲਏ ਦੀ ਕੋਈ ਮੀਟਿੰਗ ਹੋਵੇ, ਮੁੱਖ ਮੰਤਰੀ ਘਰ ਕੋਈ ਡਿਨਰ ਹੋਵੇ, ਮੁੱਖ ਮੰਤਰੀ ਘਰ ਕੋਈ ਲੰਚ ਹੋਵੇ, ਅੱਗੇ ਵਿਜੇ ਸਿੰਗਲਾ ਬੈਠਾ। ਉਹਦਾ ਬਾਹਰ ਲੋਕਾਂ ਦੀ ਨਜ਼ਰਾਂ ਦੇ ਵਿੱਚ ਆਇਆ ਕਿ ਮੁੱਖ ਮੰਤਰੀ ਨੇ ਇੱਕ ਮੰਤਰੀ ਟੰਗ ਦਿੱਤਾ। ਅਗਰ ਅੱਜ ਅਮਿਤ ਰਤਨ ਦੀ ਗੱਲ ਕਰਾਂ, ਮੇਰਾ ਬਹੁਤ ਸਤਿਕਾਰਯੋਗ ਮੇਰਾ ਵੀਰ ਹੈ ਵੱਡਾ, ਮੈਂ ਨਹੀਂ ਖਿਲਾਫ ਬੋਲ ਰਿਹਾ ਕਿ ਉਸਦੇ ਪੀਏ ਨੇ ਕੀ ਕੀਤਾ, ਉਹਨੇ ਕੀ ਕੀਤਾ। ਇਹ ਕਹਿ ਰਹੇ ਆ ਜੋ ਕਹਿ ਰਹੇ ਆ। ਅੱਜ ਅਮਿਤ ਰਤਨ ਹਰ ਮੀਟਿੰਗ 'ਚ ਕਿਉਂ ਬੈਠਾ?
ਇਹ ਸਿਰਫ ਤੇ ਸਿਰਫ Punjab ਦੇ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਲਈ ਆਪਣੇ ਮੰਤਰੀ ਨੂੰ ਟੰਗ ਦਿੰਦੇ ਆ, ਆਪਣੇ ਐਮਐਲਏ ਨੂੰ ਟੰਗ ਦਿੰਦੇ ਆ, ਮਿਸ਼ਨ ਲੋਟਸ ਲੈ ਕੇ ਆਉਂਦੇ ਆ। ਪਰ ਇਹ Punjab ਦੇ ਲੋਕ ਸਮਝਦਾਰ ਆ, ਉਹ ਇਸ ਚੀਜ਼ ਨੂੰ ਜਾਣ ਚੁੱਕੇ ਆ। 1 ਤਰੀਕ ਨੂੰ ਇਹਦਾ ਜਵਾਬ ਠੋਕ ਕੇ ਦੇਣਗੇ। 4 ਤਰੀਕ ਨੂੰ 13 ਦੀਆਂ 13 ਸੀਟਾਂ Punjab ਦੀਆਂ ਭਾਰਤੀ ਜਨਤਾ ਪਾਰਟੀ ਝੋਲੀ 'ਚ ਪਾਣਗੇ।
ਅੰਗੁਰਾਲ ਵਰਸਸ ਸ਼ੀਤਲ, ਜਦੋਂ ਅਸੀਂ ਗੱਲ ਕਰਦੇ ਹਾਂ, ਸ਼ੀਤਲ ਅੰਗੁਰਾਲ ਵਰਸਸ 2022 ਦੇ ਵਿੱਚ ਸੁਸ਼ੀਲ ਰਿੰਕੂ ਸੀਗਾ ਤੇ ਬੜੀ ਕੱਟੀ ਕਿਹਾ ਜਾ ਰਿਹਾ ਸੀ ਕਿ ਬੜੀ ਕੱਟੜ ਲੜਾਈ ਆ ਆਪਸ ਦੇ ਵਿੱਚ, ਬੜਾ ਵਿਰੋਧ ਹੈਗਾ, ਇੱਕ ਦੂਜੇ ਨਾਲ ਮਿਲ ਕੇ ਬੈਠਦੇ ਵੀ ਨਹੀਂ ਹੈਗੇ। ਹੁਣ ਦੋਹੇ ਇੱਕੋ ਪਾਰਟੀ ਦੇ ਵਿੱਚ ਆ ਤੇ ਤੁਸੀਂ ਉਹਨਾਂ ਦੇ ਲਈ ਵੋਟ ਮੰਗ ਰਹੇ ਹੋ। ਇਹ ਨੇੜਤਾ ਕਿਸ ਤਰੀਕੇ ਨਾਲ ਵਧੀ? ਜਿਹੜੇ ਆਪਸੀ ਮਨਮੁਟਾਵ ਸੀਗੇ ਮਿਟ ਗਏ ਜਾਂ ਪਾਰਟੀ ਕਰਕੇ ਮਨਮੁਟਾਵ ਸੀਗੇ ਸਾਰੇ?
ਉਹਨਾਂ ਦੀ ਵਿਚਾਰਧਾਰਾ ਅਲੱਗ ਸੀ 2022 ਦੇ ਵਿੱਚ, ਮੇਰੀ ਵਿਚਾਰਧਾਰਾ ਅਲੱਗ ਸੀ। ਉਹ ਆਪਣੀ ਵਿਚਾਰਧਾਰਾ ਨਾਲ ਕਾਂਗਰਸ ਦਾ ਕੰਮ ਕਰ ਰਹੇ ਸੀ, ਮੈਂ ਆਪਣੀ ਵਿਚਾਰਧਾਰਾ ਨਾਲ ਆਮ ਆਦਮੀ ਚ ਆ ਗਿਆ ਸੀ। ਇਸ ਕਰਕੇ ਦੋਨਾਂ ਦੀਆਂ ਜਿਹੜੀਆਂ ਸਟੇਜਾਂ ਦੇ ਉੱਤੇ ਬਹੁਤ ਕੱਟੜ ਸੀ। ਉਹ ਆਪਣੀ ਗੱਲ ਕਰਦੇ ਸੀ, ਪਰ ਅਸੀਂ ਆਪਣੇ ਲੋਕਾਂ ਦੇ ਲਈ ਸੋਚਿਆ।
ਪਰ ਤੁਸੀਂ ਇਹ ਵੀ ਕਹਿੰਦੇ ਸੀ ਨਾ ਕਿ ਮੇਰੇ ਤੇ ਨਜਾਇਜ਼ ਪਰਚੇ ਕਰਾਉਣ ਦੇ ਵਿੱਚ ਵੀ ਵੱਡੇ ਪੱਧਰ ਤੇ ਹਾਂ।
ਮੇਰੇ ਤੇ ਕਾਂਗਰਸ ਸਰਕਾਰ ਨੇ ਪਰਚੇ ਦਰਜ ਕਰਾਏ ਆ, ਮੈਂ ਸ਼ਰੇਆਮ ਕਹਿੰਦਾ, ਅੱਜ ਵੀ ਕਹਿੰਦਾ, ਪਰ ਉਹਨਾਂ ਪਰਚਿਆਂ ਦੇ ਵਿੱਚੋਂ ਮੈਨੂੰ ਕੋਰਟ ਨੇ ਬਰੀ ਕੀਤਾ, ਰਾਹਤ ਦਿੱਤੀ ਹੈ। ਪਰ ਕਾਂਗਰਸ ਸਰਕਾਰ ਨੇ ਮੇਰੇ ਨਾਲ ਧੱਕਾ ਇਸ ਕਰਕੇ ਕੀਤਾ ਸੀ ਕਿ ਮੈਂ ਦੁਬਾਰਾ ਅਗਲੀ ਪੋਲੀਟੀਕਲ ਕਿਸੇ ਪੋਸਟ ਤੇ ਨਾ ਆ ਸਕਾਂ। ਜਿਹਨਾਂ ਲੋਕਾਂ ਨੇ ਕੀਤਾ, ਮੈਂ ਅੱਜ ਵੀ ਕਹਿ ਰਿਹਾ, ਪਰ ਉਸ ਚੀਜ਼ ਦਾ ਕੋਈ ਵਿਰੋਧ ਨਹੀਂ ਹੈ, ਪਰ ਵਿਚਾਰਧਾਰਾ ਅਲੱਗ-ਅਲੱਗ ਦੇ ਅੱਜ ਇੱਕ ਮੰਚ ਤੇ ਵਿਚਾਰਧਾਰਾ ਆ ਗਈ ਹੈ। ਅੱਜ ਲੋਕਾਂ ਦਾ ਫਾਇਦਾ ਹੋਏਗਾ, ਮੇਰੇ ਹਲਕੇ ਦਾ ਫਾਇਦਾ ਹੋਏਗਾ, ਮੇਰਾ ਜਿਹੜਾ ਹਲਕੇ ਦੀ ਡਿਵੈਲਪਮੈਂਟ ਹੋਏਗੀ ਔਰ ਅਸੀਂ ਦੋਨੋਂ ਲੋਕ ਇੱਕ ਦੂਜੇ ਦੇ ਮੰਚ ਦੇ ਖਿਲਾਫ ਲੜਦੇ ਰਵਾਂਗੇ, ਸਾਡੇ ਹਲਕੇ ਦੀ ਡਿਵੈਲਪਮੈਂਟ ਨਹੀਂ ਹੋਏਗੀ।
ਅੰਗੁਰਾਲ ਜੀ, ਬੜੀ ਅਹਿਮ ਚੀਜ਼ ਆ ਕਿ ਜਲੰਧਰ ਦੇ ਵਿਧਾਇਕ ਨੇ ਪਹਿਲੀ 3 ਸਾਲ ਹਲੇ ਸਰਕਾਰ ਨੂੰ ਰਹਿੰਦੀ ਹੋਵੇ ਤਾਂ ਪਾਰਟੀ ਛੱਡ ਦਿੱਤੀ ਹੋਵੇ, ਤਾਂ ਉੱਥੇ ਦੇ ਲੋਕਾਂ ਨਾਲ ਤੁਹਾਨੂੰ ਲੱਗਦਾ ਨਹੀਂ ਕਿ ਬੇਭਰੋਸਗੀ ਪੈਦਾ ਹੋ ਜੂਗੀ ਉਹਨਾਂ ਦੇ ਵਿੱਚ ਵੀ ਐਮਐਲਏ ਪਹਿਲਾਂ ਹੀ ਛੱਡ ਗਿਆ ਸਾਨੂੰ, ਅਸੀਂ ਤਾਂ ਭਰੋਸਾ ਕਰਕੇ ਵੋਟਾਂ ਪਾਈਆਂ?
ਉਹਨਾਂ ਲੋਕ ਜਿਹੜੇ ਮੈਂ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪਹਿਲੇ ਦੱਸਿਆ ਕਿ ਉਹ ਲੋਕ ਸਕੂਲ ਉਡੀਕ ਰਹੇ ਆ, ਉਹ ਲੋਕ ਹਸਪੀਟਲ ਉਡੀਕ ਰਹੇ ਆ, ਉਹ ਲੋਕ 1000 ਰੁਪਏ ਮਹੀਨਾ ਉਡੀਕ ਰਹੇ ਆ, ਉਹ ਲੋਕ ਨੀਲੇ ਕਾਰਡ ਉਡੀਕ ਰਹੇ ਆ। ਇਸ ਕਰਕੇ ਉਹਨਾਂ ਲੋਕਾਂ ਨੂੰ ਪਤਾ ਲੱਗਿਆ ਜਦ ਇੱਕ ਐਮਐਲਏ ਦੀ ਨਹੀਂ ਸੁਣੀ ਜਾ ਰਹੀ, ਇੱਕ ਐਮਐਲਏ ਦੀ ਕੋਈ ਵੀ ਸੁਣਵਾਈ ਇਸ ਸਰਕਾਰ ਦੇ ਵਿੱਚ ਨਹੀਂ ਹੈ। ਪਰ ਮੈਂ ਆਪਣੇ ਲੋਕਾਂ ਨੂੰ ਗਿਰਵੀ ਨਹੀਂ ਪਾ ਪਾਇਆ, ਆਪਣੇ ਲੋਕਾਂ ਨੂੰ ਝੂਠ ਨਹੀਂ ਬੋਲ ਪਾਇਆ, ਇਸ ਕਰਕੇ ਐਮਐਲਏ ਪਾ ਛੱਡ ਕੇ ਆਇਆ। ਜੇ ਮੇਰੇ ਲੋਕਾਂ ਦੇ ਕੰਮ ਕਰ ਦਿੰਦੇ, ਸ਼ਾਇਦ ਮੈਂ ਐਮਐਲਏ ਪਾ ਨਾ ਛੱਡਦਾ।
ਨਸ਼ੇ ਦਾ ਕੀ ਹਾਲ ਆਲਮ ਆ? ਕਿਉਂਕਿ ਤੁਸੀਂ ਉਦੋਂ ਬੜੇ ਵੱਡੇ ਪੱਧਰ ਤੇ ਮੁੱਦਾ ਚੱਕਿਆ ਸੀ ਕਿ ਤੁਹਾਡੇ ਉਹ ਨਾਰਥ ਵਾਲੇ ਪਾਸੇ ਜਾਂ ਸਾਊਥ ਵਾਲੇ ਪਾਸੇ ਨਸ਼ਾ ਬਹੁਤ ਵੱਡੇ ਪੱਧਰ ਤੇ ਵਿਕ ਰਿਹਾ।
ਅੱਜ ਵੀ ਨਸ਼ਾ ਉਸ ਤੋਂ ਵੀ ਜ਼ਿਆਦਾ ਤੇਜ਼ ਵਿਕ ਰਿਹਾ। ਲਾਟਰੀ ਸਟਾਲ ਗਲੀ ਗਲੀ 'ਚ ਖੁੱਲੇ ਪਏ ਆ, ਭੂ ਮਾਫੀਆ ਦਾ ਵਲਵਲਾ ਆ। ਅੱਜ ਲੋਕਾਂ ਨੂੰ ਫਿਰੌਤੀ ਦੇ ਕਾਲ ਆ ਰਹੀ ਹੈ, ਲੋਕਾਂ ਨੂੰ ਡਰ ਪਿਆ ਕਿ ਬਿਜ਼ਨਸਮੈਨ ਕੰਮ ਕਿੱਦਾਂ ਕਰੇ। ਇਹ ਸਰਕਾਰ ਦੇ ਖੁਦ ਦੇ ਨੁਮਾਇੰਦੇ, ਸਰਕਾਰ ਦੇ ਖੁਦ ਦੇ ਚੁਣੇ ਹੋਏ ਲੋਕ ਅੱਜ ਲਾਟਰੀ ਸਟਾਲ ਤੋਂ ਹਫਤਾ ਲੈ ਰਹੇ ਆ। ਸਰਕਾਰ ਦੇ ਚੁਣੇ ਹੋਏ ਲੋਕ ਅੱਜ ਜਿਹੜੇ ਭੂ ਮਾਫੀਆ ਦਾ ਨਾਲ ਸਹਿਯੋਗ ਕਰ ਰਹੇ ਆ। ਇਸ ਕਰਕੇ ਸਰਕਾਰ ਇਹ ਸਿਰਫ Punjab ਨੂੰ ਲੁੱਟਣ ਦੇ ਲਈ ਆਈ ਹੈ। Punjab ਦੇ ਲੋਕ ਸਮਝ ਚੁੱਕੇ ਆ, 1 ਤਰੀਕ ਨੂੰ ਮੈਂ ਬਾਰ-ਬਾਰ ਕਹਿ ਰਿਹਾ, ਜਵਾਬ ਦੇਣਗੇ।
ਆਖਰੀ ਸਵਾਲ, ਕਿਸਾਨ ਵਿਰੋਧ ਲਗਾਤਾਰ ਕਰ ਰਹੇ ਸੀਗੇ, ਕਿਸਾਨਾਂ ਨੂੰ ਕਿਸ ਤਰੀਕੇ ਨਾਲ ਨਾਲ ਲੈ ਕੇ ਚੱਲ ਰਹੇ ਹੋ ਕਿਸਾਨਾਂ ਦਾ? ਕਿਉਂਕਿ ਉਹਨਾਂ ਨੇ ਸਿੱਧੇ ਤੌਰ ਤੇ ਅਨਾਉਂਸਮੈਂਟ ਵੀ ਕਰਤੀ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਕਰਾਂਗੇ।
ਕਿਸਾਨ ਸਾਡੇ ਅੰਨਦਾਤਾ, ਸਾਡੇ ਬਜ਼ੁਰਗ ਆ, ਸਾਡੇ ਵੱਡੇ ਆ, ਪਰ ਜਿਹੜੇ ਲੋਕ ਕਿਸਾਨਾਂ ਦੀ ਜਿਹੜੀ ਗੱਲ ਸੀ, ਉਹ ਜਿਹੜੀ ਅੱਜ ਤੋਂ 2 ਸਾਲ ਪਹਿਲੇ ਇਸ Punjab ਦੇ ਲੋਕਾਂ ਨੇ ਸ਼ੰਭੂ ਬੈਰੀਅਰ ਵਿੱਚ ਜਿਹੜੇ ਕਿਸਾਨ ਇਕੱਠੇ ਹੋਏ ਸੀ ਨਾ, ਉਹ ਸਹੀ ਕਿਸਾਨ ਆ। ਜਿਹੜੇ ਅੱਜ ਦੀ ਡੇਟ ਦੇ ਵਿੱਚ ਜਿਹੜੇ ਅੱਜ ਕਿਸਾਨ ਰੋਕ ਰਹੇ ਆ, ਅੱਜ ਦਿੱਲੀ ਦੇ ਬੱਚੇ ਨੂੰ ਰੋਕ ਰਹੇ ਆ, ਉਹਨਾਂ ਨੂੰ ਮੈਂ ਕਿਸਾਨ ਨਹੀਂ ਮੰਨਦਾ। ਕਿਸਾਨ ਦੇ ਲਈ ਜੇ ਕਿਸਾਨ ਚਾਹੁੰਦੇ ਆ ਗੱਲ ਕੋਈ ਕਰਨੀ ਹੈ, ਆਓ ਜਾਖੜ ਸਾਹਿਬ ਨਾਲ ਬੈਠੋ, ਚਲੋ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਤੁਹਾਨੂੰ ਜਾਖੜ ਸਾਹਿਬ ਲੈ ਕੇ ਜਾਣ। ਗੱਲ ਕੋਈ ਟੇਬਲ ਤੇ ਕਰਦਾ ਨਹੀਂ ਇਸ Punjab ਦੇ ਵਿੱਚ, ਇਸ ਕਰਕੇ ਕਿ ਆਪਣੇ ਆਪ ਦੇ ਵਿੱਚ ਕੁਝ ਲੋਕਾਂ ਦੀ ਜਿਹੜੀ ਉਹਨਾਂ ਮਗਰ ਹੱਥ ਹੈ, ਸਰਕਾਰਾਂ ਦੇ ਲੋਕ ਹੀ ਤੰਗ ਉਹਨਾਂ ਨੂੰ ਕਰ ਰਹੇ ਆ। ਸਾਨੂੰ ਪਤਾ ਹੈ ਕਿਸਾਨਾਂ ਨੂੰ ਕੌਣ ਇਸਤੇਮਾਲ ਕਰ ਰਿਹਾ। ਕਿਸਾਨਾਂ ਨੂੰ ਮੈਂ ਇਹੀ ਕਹਾਂਗਾ, ਅਸੀਂ ਤੁਹਾਡੇ ਹੀ ਲਈ ਇਹ ਲੜਾਈ ਲੜ ਰਹੇ ਹਾਂ। ਜੇ ਤੁਹਾਨੂੰ ਕੋਈ ਤਕਲੀਫ ਹੈ, ਦੁੱਖ ਹੈ, ਆਓ Punjab ਦੇ ਪ੍ਰਧਾਨ ਨਾਲ ਗੱਲ ਕਰੀਏ, ਆਓ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਗੱਲ ਕਰੀਏ। ਟੇਬਲ ਤੇ ਗੱਲ ਹੋ ਸਕਦੀ ਹੈ, ਰੋਡਾਂ ਤੇ ਗੱਲ ਨਹੀਂ ਹੋ ਸਕਦੀ, ਵਿਰੋਧ ਕਰਨ ਨਾਲ ਗੱਲ ਨਹੀਂ ਹੋ ਸਕਦੀ।
ਸੋ ਇਹ ਸਨ ਸ਼ੀਤਲ ਅੰਗੂਰਾਲ, ਆਪਣੇ ਵੱਲੋਂ ਆਪਣੀ ਪਾਰਟੀ ਦਾ ਪੱਖ ਰੱਖ ਰਹੇ ਨੇ, ਸਾਫ਼ ਤੌਰ ਤੇ ਜ਼ਿਕਰ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਵਫਾ ਨਹੀਂ ਹੋਏ, ਇਸੇ ਕਰਕੇ ਦੂਸਰੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਆ ਤੇ ਇਸੇ ਕਰਕੇ ਹੀ ਲੋਕਾਂ ਨੂੰ ਵੱਡੇ ਪੱਧਰ ਤੇ ਜਿਹੜਾ ਰੁਝਾਨ ਜਿਹੜਾ ਹੈਗਾ ਉਹ ਭਾਜਪਾ ਵਾਲੇ ਪਾਸੇ ਮਿਲ ਰਿਹਾ ਹੈਗਾ। ਫਿਲਹਾਲ ਦੇਖਣਾ ਹੋਵੇਗਾ ਕਿ ਜਿਹੜੀਆਂ ਟਿੱਪਣੀਆਂ ਕਰਕੇ ਗਏ ਨੇ ਇਹਨਾਂ ਨੂੰ ਜ਼ਮੀਨੀ ਤੌਰ ਤੇ ਕਿੰਨੀ ਕੁ ਹਕੀਕੀ ਰੂਪ ਮਿਲ ਪਾਉਂਦਾ ਹੈਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਫਿਲਹਾਲ ਤੋਂ ਆਗਿਆ ਲੈਣੀ ਹੈ, ਬਹੁਤ ਬਹੁਤ ਧੰਨਵਾਦ।